ਤੇ ਉਹ ਕੀ ਕਹਿੰਦਾ ਸੀ, ਪੜ੍ਹੀਆਂ ਲਿਖੀਆਂ ਨਹੀਂ ਲੋਟ ਆਈਆਂ?
ਉਹ ਪੜ੍ਹੀਆਂ ਲਿਖੀਆਂ ਤਾਂ ਕਿਹੜੀਆਂ ਸੀ, ਪਹਿਲਾਂ ਹੀ ਪੁੱਠੇ ਕੰਮਾਂ 'ਚ ਸੀ, ਨਹੀਂ ਪੜ੍ਹੀਆਂ ਲਿਖੀਆਂ।
ਪੜ੍ਹੇ ਲਿਖੇ ਨਹੀਂ?
ਪਹਿਲਾਂ khetibadi ਵਾਲੇ ਕੰਮ 'ਚ ਪੈ ਗਏ ਸੀ, ਤੜਕੇ ਹੀ ਚੱਲ ਪੈਂਦੇ ਸੀ ਖੇਤ ਨੂੰ।
ਹਾਂ।
ਸੋਨਾਲੀਕਾ ਟਰੈਕਟਰ ਹੁੰਦਾ ਸੀ।
ਹਾਂ।
ਚਲੋ ਵੀ ਖੇਤ ਨੂੰ।
ਅੱਛਾ।
ਤੇ ਉੱਤੋਂ ਜਿਹੜੇ ਦੇਖਣ ਵਾਲੇ ਸੀ, ਉਹ ਕਹਿੰਦੇ ਸੀ ਚਿੱਟੇ ਸੂਟ ਪਾ ਕੇ ਰੱਖਿਆ ਕਰੋ।
ਹਾਂ।
ਜਮਾਂ ਹੀ ਜੱਬ ਤਾਂ।
ਅੱਛਾ, ਜੱਬ ਤਾਂ ਲੋਕਾਂ ਨੇ ਪੰਪ ਦੇਤੇ।
ਪੰਪ ਦੇ ਦੇ ਕੇ
ਹੈਂ? ਇਹ ਗੱਲ ਬਣ ਗਈ।
ਉਹ ਕੁਝ ਪੜ੍ਹ ਲਿਖ ਲੈਂਦੇ ਤਾਂ ਕੋਈ ਚੱਜ ਦਾ ਕੰਮ ਕਰ ਲੈਂਦੇ।
ਤੇ ਇਹ ਕੰਮ ਨਹੀਂ ਖੇਤ ਦਾ?
ਇਹ ਕਿਹੜੇ ਕੰਮ ਆ ਯਾਰ ਖੇਤ?
ਕਿਉਂ?
ਤੇਰੇ ਹੁਣ ਸਾਹਮਣੇ ਤਿੰਨ ਮੱਚ ਗਏ।
ਹਾਂ।
ਮੋਟਰਾਂ, ਇਹ ਕਾਹਦੇ ਕੰਮ ਆ ਖੇਤ ਦੇ?
ਤੇ ਫੇਰ ਕੀ ਐ, ਪੰਜ ਚਾਰ 10ਵਾਂ ਦਾ ਸਾਉਣ ਕੱਢ ਦੇਂਗਾ?
10ਵਾਂ ਸਾਉਣ ਇਕੱਠਾ ਹੀ ਨਿਕਲ ਗਿਆ ਇਹ ਤਾਂ।
ਬਾਹਲਾ ਨਿਕਲ ਗਿਆ, 10ਵੇਂ ਤੋਂ 12ਵਾਂ ਨਿਕਲ ਗਿਆ। ਅੱਛਾ। ਹੁਣ ਫਿਰ ਅੱਜ ਚਿੱਤ ਜਿਹਾ ਨਹੀਂ ਠੀਕ ਹੈ?
ਅੱਜ ਨਹੀਂ ਚਿੱਤ ਠੀਕ।
ਹਾਂ ਹਾਂ।
ਅੱਜ ਤਾਂ ਡੋਜ਼ ਵੱਧ ਲਾਉਣੀ ਪਊਗੀ।
ਅੱਛਾ।
ਫੇਰ ਜਾ ਕੇ ਸੈੱਟ ਹੋਊ।
ਤੈਨੂੰ ਤਾਂ ਕੋਈ ਚੱਕਰ ਨਹੀਂ, ਲਿਬੜਿਆ ਤੂੰ ਨਹੀਂ, ਮੋਟਰਾਂ ਤਿੰਨ ਮੱਚ ਗਈਆਂ ਹੈ।
ਲਿਬੜਿਆ ਤਾਂ ਨਹੀਂ, ਆਹ ਤਾਂ ਹੁਣ ਬਿੰਦਕ ਨੂੰ ਕਹਿ ਦੂੰ ਤਾਰ ਲਿਆਉਣਾ ਹੈ ਸਨੀ।
ਹਾਂ।
ਇਹ ਤਾਂ ਕਹਿ ਦੂੰ ਕਿ ਘੰਟੇ ਨੂੰ ਆਖੂ ਖੋਲ ਕੇ ਮੈਂ ਤਾਰ ਲਿਆਉਣੀ ਹੈ।
ਤੇ ਫੇਰ ਕਿੱਡੀ ਗੱਲ ਐ, ਵਾਹੀ ਵੀ 50-60 ਕਿੱਲਿਆਂ ਦੀ ਐ।
ਉਹ ਵਾਹੀ ਤਾਂ ਹੈਗੀ 50-60 ਕਿੱਲਿਆਂ ਦੀ ਆ ਵੀ, ਫਿਰ ਦੇਖ ਲਾ।
ਤੇ ਫਿਰ ਇਹਦੇ ਨਾਲ ਕਿੰਨਾ ਕੁ ਹੁੰਦਾ, ਊਂ ਰੋਂਦੇ ਦਾ ਰੋਂਦਾ ਜ਼ਿਮੀਂਦਾਰ।